ਆ ਪੁੱਤ, ਰੋਟੀ ਤਾਂ ਖਾ ਜਾਂਦਾ।
ਨਹੀਂ ਮਾਤਾ, ਰੋਟੀ ਆ ਕੇ ਖਾਊਂਗਾ, ਮੋਟਰਾਂ ਦੀ ਲਾਈਟ ਭੱਜ ਜਾਣੀ ਆ।
ਦੱਸ, ਸਾਰੀ ਦਿਹਾੜੀ ਹੁਣ ਕਿਵੇਂ ਭੁੱਖਾ ਰਹੂਗਾ?
ਫੇਰ ਉਹੀ ਕੰਮ। ਕਿਸਾਨੀ ਤਾਂ ਸਰਕਾਰ ਨੇ ਜਮਾਂ ਹੀ ਲਵਾਰਿਸ ਛੱਡੀ ਹੋਈ ਹੈ। ਕਿਵੇਂ ਅਸੀਂ ਕਰਜ਼ੇ ਤਾਰੀਏ ਤੇ ਕਿਵੇਂ ਪਰਿਵਾਰ ਪਾਲੀਏ। ਉਹੀ ਦੁੱਖ ਬਾਪੂ ਨੇ ਝੱਲੇ, ਉਹੀ ਅਸੀਂ। ਕਿਸਾਨਾਂ ਦੇ ਦੁੱਖ ਦਰਦ ਸੁਣਨ ਵਾਲੀ ਸਰਕਾਰ ਪਤਾ ਨਹੀਂ ਪੰਜਾਬ ਨੂੰ ਕਦੋਂ ਮਿਲੂ।
ਲੱਗ ਗਿਆ ਪੁੱਤ ਪਾਣੀ?
ਕਿੱਥੇ ਲੱਗ ਗਿਆ ਬੇਬੇ ਪਾਣੀ, ਅੱਜ ਫੇਰ ਲਾਈਟ ਭੱਜ ਗਈ। ਇਹਨਾਂ ਦਾ ਰੋਜ਼ ਦਾ ਹੀ ਕੰਮ ਹੋ ਗਿਆ।
ਬਹਿ ਜਾ ਪੁੱਤ, ਮੈਂ ਰੋਟੀ ਲੈ ਕੇ ਆਉਣੀ ਆ।
ਕਿੱਥੇ ਮਾਤਾ ਰੋਟੀ ਚੰਗੀ ਲੱਗਦੀ ਆ, ਜਿਹਦੇ ਖੇਤ ਸੁੱਕੇ ਪਏ ਹੋਣ।
ਕੋਈ ਨਾ, ਵਾਹਿਗੁਰੂ ਮਿਹਰ ਕਰੂਗਾ, ਕੋਈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਦੀਪ ਸਿੰਘ ਹੈ। ਪਿੰਡ ਮੇਰਾ ਮਨੈਲੀ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਜੋ ਖਮਾਣੋ ਦੇ ਲਾਗੇ ਪੈਂਦਾ ਹੈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀਆਂ ਸਹੂਲਤਾਂ ਦਿੱਤੀਆਂ। ਇਹ ਆਪਣੇ ਕਿਸਾਨ ਭਾਈਚਾਰੇ ਤੇ ਹੋਰ ਮਜ਼ਦੂਰਾਂ ਲਈ ਵੀ ਬਹੁਤ ਜ਼ਿਆਦਾ ਭਾਗਿਆਸ਼ਾਲੀ ਆ। ਸਾਨੂੰ ਨਹਿਰੀ ਪਾਣੀ ਤੇ ਬਿਜਲੀ 24 ਘੰਟੇ ਮਿਲਣ ਲੱਗ ਗਈ। ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪੰਜਾਬ ਸਰਕਾਰ ਨੇ ਸਾਨੂੰ ਨਹਿਰੀ ਪਾਣੀ 24 ਘੰਟੇ ਦਿੱਤਾ ਤੇ 24 ਘੰਟੇ ਹੀ ਸਾਨੂੰ ਬਿਜਲੀ ਦੇ ਦਿੱਤੀ। ਅੱਗੇ ਕੀ ਹੁੰਦਾ ਸੀ, ਰਾਤ ਨੂੰ ਬਿਜਲੀ ਆਉਂਦੀ ਸੀ 2-2, 3-3 ਵਜੇ, ਰਾਤ ਨੂੰ ਘਰ ਛੱਡ ਕੇ ਅਸੀਂ ਆ ਨਹੀਂ ਸੀ ਸਕਦੇ। ਹੁਣ 24 ਘੰਟੇ ਲਾਈਟ ਮਿਲਣ ਲੱਗ ਗਈ ਤੇ ਨਹਿਰੀ ਪਾਣੀ ਵੀ ਸਾਨੂੰ ਸੂਇਆਂ ਵਿੱਚ 24 ਘੰਟੇ ਮਿਲਣ ਲੱਗ ਗਿਆ ਤੇ 24 ਘੰਟੇ ਹੀ ਸਾਨੂੰ ਬਿਜਲੀ ਮਿਲਣ ਲੱਗ ਗਈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹ ਛੱਡ ਪਰੇ ਸਾਡਾ।
ਅਸੀਂ ਕਿਸਾਨ ਸਰਕਾਰ ਮਿਲਣੀ ਕੀਤੀ, ਸਾਨੂੰ ਕਿਹਾ ਲੋਕਾਂ ਨੇ, ਫਾਜ਼ਿਲਕਾ ਵਾਲਿਆਂ ਨੇ, ਕਹਿੰਦੇ ਜੇ ਕਿਤੇ ਅਪ੍ਰੈਲ ਦੇ ਪਹਿਲੇ ਹਫਤੇ 10-15 ਦਿਨ ਨਹਿਰ 'ਚ ਪਾਣੀ ਆ ਜੇ, ਸਾਡੇ ਨਰਮੇ ਦੀਆਂ ਦੋ ਤਿੰਨ ਜਿਹੜੇ ਪਾਣੀ ਨੇ ਉਹ ਨਰਮੇ ਨੂੰ ਨਹਿਰ ਦੇ ਲੱਗ ਜਾਣ, ਕੋਈ ਚਿੱਟੀ ਮੱਖੀ, ਕੋਈ ਗੁਲਾਬੀ ਸੁੰਡੀ ਸਾਡਾ ਨੁਕਸਾਨ ਨਹੀਂ ਕਰ ਸਕਦੀ। ਪਹਿਲੀ ਵਾਰ ਤੁਸੀਂ ਵੀਡੀਓ ਦੇਖਿਓ ਨਹੀਂ, ਜਗ੍ਹਾ ਜਗ੍ਹਾ ਤੋਂ ਵੀਡੀਓ ਆਉਂਦੀ ਆ। ਪਹਿਲੀ ਵਾਰ ਉਹ ਕਹਿੰਦੇ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ ਸਾਡੇ ਕੋਲੇ ਅਪ੍ਰੈਲ 'ਚ ਪਾਣੀ ਪਹੁੰਚਿਆ ਕੱਸੀਆਂ 'ਚ।
ਉਹ ਛੱਡ।